ਮੈਂ ਫਾਜ਼ਿਲਕਾ ਹਲਕੇ ਦੇ ਇੱਕ ਪਿੰਡ 'ਚ ਖੜਾ ਜਿਹੜਾ ਜਮਾਂ ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ। ਤੁਸੀਂ ਦੇਖ ਲਓ, ਸਾਰਾ ਡੁੱਬਿਆ ਪਿਆ ਪਿੰਡ, ਲੋਕੀ ਬਾਹਰ ਆਏ ਹੈ। ਕੋਈ ਵੀ ਸਰਕਾਰ ਦਾ ਇੱਥੇ ਅਫਸਰ ਨਹੀਂ ਆਇਆ, ਕੋਈ ਪੁੱਛਣ ਨਹੀਂ ਆਇਆ। ਇੱਥੇ ਲੋਕਾਂ ਨੂੰ ਮਿਲਿਆ, ਲੋਕੀ ਬੜੇ ਪਰੇਸ਼ਾਨ ਹੈ, ਬਿਮਾਰੀਆਂ ਸ਼ੁਰੂ ਹੋ ਗਈਆਂ ਤੇ ਡਾਕਟਰ ਦੇ ਕੈਂਪ ਦੀ ਲੋੜ ਹੈ ਤੇ ਇੱਥੇ ਦਵਾਈਆਂ ਦੀ ਲੋੜ ਹੈ, ਇੱਥੇ ਇਹਨਾਂ ਦੇ ਘਰਾਂ ਵਿੱਚ ਸਾਰੇ ਸਪਰੇਅ ਕਰਨ ਦੀ ਲੋੜ ਹੈ। ਤੇ ਮੈਂ ਬੇਨਤੀ ਕਰਦਾ ਡੀਸੀ ਨੂੰ ਤੇ ਦੂਜਿਆਂ ਨੂੰ ਕਿ ਇਮੀਡੀਏਟਲੀ ਕੀਤਾ ਜਾਏ। ਮੈਂ ਆਪਣੇ ਅਕਾਲੀ ਕਾਡਰ ਦੇ ਵਰਕਰਾਂ ਨੂੰ ਕਿਹਾ ਕਿ ਤੁਸੀਂ ਲਿਆਓ, ਤੁਸੀਂ ਆਪਾਂ ਆਪਣੇ ਕੈਂਪ ਇੱਥੇ ਲਾਈਏ ਤੇ ਨਾਲ ਦੇ ਨਾਲ ਇਹਦੇ ਸਪਰੇਅ ਦਾ ਕੰਮ ਵੀ ਕਰੀਏ ਤੇ ਪਸ਼ੂਆਂ ਵਾਸਤੇ ਇਹਨਾਂ ਨੂੰ ਚਾਰੇ ਦੀ ਲੋੜ ਹੈ। ਅੱਜ ਮੈਂ ਦੋ ਵੱਡੇ ਟਰਾਲੇ ਪਸ਼ੂਆਂ ਦੇ ਚਾਰੇ ਦੇ ਉਹ ਮੈਂ ਲੈ ਕੇ ਆਇਆ ਪਸ਼ੂਆਂ ਵਾਸਤੇ। ਮੈਂ ਇਹਨਾਂ ਨੂੰ ਇੱਕ ਗੱਲ ਕਹੀ ਹੈ, ਕਿਸੇ ਚੀਜ਼ ਦੀ ਲੋੜ ਹੈ, ਮੇਰੇ ਨਾਲ ਅਕਾਲੀ ਦਲ ਦੀ ਲੀਡਰਸ਼ਿਪ ਹੈ, ਨਾਲ ਦੇ ਨਾਲ ਉਸ ਉਹ ਚੀਜ਼ ਪੂਰੀ ਕਰੇ।